ਭੇਜ ਤਾਂ ਦਿੱਤੀਆਂ ਤਿੰਨ ਤਿੰਨ, ਹੋਰ ਹੁਣ ਕਿੰਨੀਆਂ ਕੁ ਭੇਜੀ ਜਾਵਾਂ। ਇੱਕ ਵਾਰਾਂ ਦੀ ਗੱਲ ਆ, ਆਪਣੇ ਗਵਾੜ ਦੇ ਵਿੱਚ ਹੀ ਬੁੜੀਆਂ ਸੀ ਦੋ ਤਿੰਨ, ਅਤੇ ਉਹ ਭਾਈ ਉਹ ਬੰਦਾ ਕਹਿੰਦਾ ਕਿ ਜਾ ਕੇ ਭਾਈ ਲਾਈਟ ਬੁਝਾ ਕੇ ਆਇਓ। ਉਹ ਜਦੋਂ ਲਾਈਟ ਬੁਝਾਉਣ ਗਏ ਜਾਂਦਾ, ਉਦੋਂ ਨਵੀਂ ਨਵੀਂ ਬਿਜਲੀ ਹਜੇ ਲੱਗੀ ਲੱਗੀ ਹੋਈ ਸੀ, ਆਮ ਬੰਦਿਆਂ ਨੂੰ ਨਹੀਂ ਪਤਾ ਸੀ ਵੀ ਇਹ ਕਿਵੇਂ ਬੁਝਦੀ ਆ, ਕਿਵੇਂ ਜਗਦੀ ਆ। ਉਹ ਤਾਂ ਕਹਿ ਕੇ ਉੱਠ ਗਿਆ ਬਾਹਰ ਨੂੰ ਪਸ਼ੂਆਂ ਨੂੰ ਦੇਖਣ, ਪਸ਼ੂ ਦੇਖਣ, ਅਤੇ ਉਹਨੇ ਚੱਕੀ ਪੌੜੀ, ਪੌੜੀ ਲਾ ਕੇ ਅਤੇ ਬਲਬ ਕੋਲੇ ਜਾ ਕੇ ਅਤੇ ਉੱਤੇ ਫੂਕਾਂ ਮਾਰਨ ਲੱਗ ਗਈ ਬਲਬ 'ਤੇ। ਜਦੋਂ ਫੂਕਾਂ ਮਾਰੀਆਂ ਅਤੇ ਬਲਬ ਕਿੱਥੇ ਬੁਝਦਾ, ਅਤੇ ਉਹ ਬੁਝੇ ਨਾ। ਅਤੇ ਉਹ ਪੌੜੀ 'ਤੇ ਚੜ੍ਹੀ ਕੇ ਅਤੇ ਉੱਤੇ ਨੇ ਲਲਕਾਰੇ ਮਾਰੀ ਜਾਵੇ, ਆਹ ਬੁਝਦਾ ਨਹੀਂ ਗਾ, ਮੈਂ ਤਾਂ ਬਹੁਤ ਬੁਝਾ ਬੁਝਾ ਦੇਖ ਲਿਆ, ਇਹ ਬੁਝਦਾ ਨਹੀਂ ਗਾ। ਉਹ ਕਹਿੰਦਾ ਕੀ ਕਰਦੀ ਆ ਇੱਥੇ? ਕਹਿੰਦੀ ਆਹ ਬਲਬ ਬੁਝਾਉਂਦੀ ਆ। ਉਹ ਜਾ ਸਹੁਰੇ ਦੀ, ਤੂੰ ਤਾਂ ਪੌੜੀ ਚੱਕੀ ਫਿਰਦੀ ਆ, ਬਾਹਰ ਥੱਲੇ ਆ ਇਹਦੀ ਸੁੱਚ ਤਾਂ ਆਪਣੇ ਮੰਜਿਆਂ ਦੇ ਕੋਲੇ ਹੀ। ਕਹਿੰਦੀ ਕਿਹੜੀ ਸੁੱਚ? ਕਹਿੰਦਾ ਆਹ ਦੇ। ਜੋ ਦੇਖੀ ਤਾਂ ਉਹ, ਅਤੇ ਉਹਨੇ ਜੋ ਸੁੱਚ ਨੱਪਤੀ ਅਤੇ ਬਲਬ ਬੁਝਿਆ। ਕਹਿੰਦੀ ਮੈਨੂੰ ਤਾਂ 20 ਮਿੰਟ ਹੋ ਗਏ ਉੱਤੇ ਖੜ੍ਹੀ ਨੂੰ, ਮੈਂ ਤਾਂ ਮਾਰ ਮਾਰ ਫੂਕਾਂ ਕਿਤੇ ਪੱਲਿਆਂ ਨਾਲ ਬੁਝਾਉਂਦੀ ਹਾਂ, ਕਿਤੇ ਫੂਕਾਂ ਨਾਲ ਬੁਝਾਉਂਦੀ, ਤਾਂ ਬੁਝਿਆ ਹੀ ਨਹੀਂ। ਇਹੋ ਜਿਹੇ ਆਪਣੇ ਬੰਦੇ ਬਜ਼ੁਰਗ ਹੁੰਦੇ ਸੀ ਪਹਿਲਾਂ, ਉਹਨਾਂ ਨੂੰ ਜਦੋਂ ਲਾਈਟ ਆਈ ਆਈ ਆ, ਨਹੀਂ ਪਤਾ ਸੀ ਕਈਆਂ ਨੂੰ ਵੀ ਕਿਵੇਂ ਬੁਝਾਈ ਦੀ ਹੁੰਦੀ ਆ। ਅਤੇ ਫੇਰ ਭਾਈ ਬੈਠੇ ਬੈਠੇ ਹੋਰ ਵੀ ਹਾਸੇ ਵਾਲੀਆਂ ਗੱਲਾਂ ਬਹੁਤ ਹੁੰਦੀਆਂ ਸੀ, ਜਿਨ੍ਹਾਂ ਦੇ ਵਿੱਚ ਬਜ਼ੁਰਗ ਆਪਣੇ ਹਾਸੇ ਵਾਲੀਆਂ ਵੀ ਗੱਲਾਂ ਕਰਦੇ ਹੁੰਦੇ ਸੀਗੇ ਕਈ ਵਿੱਚ। ਜਿਵੇਂ ਹੁਣ ਆਪ ਤਾਂ ਚੇਤਾ ਹੀ ਭੁੱਲ ਜਾਂਦਾ ਵੀ ਗੱਲ ਕੀ ਕਰੀਏ, ਕਿਹੜੀਆਂ ਕਿਹੜੀਆਂ ਗੱਲਾਂ ਸੁਣਾਈਏ। ਕੇਰਾਂ ਇੱਥੇ ਸੀ ਹਰਦੇਵ ਕੇ ਘਰੇ ਸੀਗਾ ਅਖੰਡ ਪਾਠ ਪ੍ਰਕਾਸ਼ ਹੋਇਆ ਵਾ। ਇੱਥੇ ਆਪਣੇ ਗੁਆਂਢ ਦੇ ਬੰਦੇ ਸੀਗੇ ਵਿੱਚ, ਅਤੇ ਹਰਦੇਵ ਕਹਿੰਦਾ ਕਿ ਭਾਈ, ਅਤੇ ਅੰਦਰ ਵੜ ਗਏ ਨਹਾਉਣ। ਉਹ ਨਹਾਉਂਦੇ ਨਹਾਉਂਦੇ ਤੱਤੇ ਪਾਣੀ ਵਾਲੀ ਟੂਟੀ ਸੀ ਇੱਕ ਅਤੇ ਇੱਕ ਠੰਡੇ ਵਾਲੀ ਸੀ। ਉਹ ਤਾਂ ਉਹਨੇ ਹਰਦੇਵ ਨੇ ਦੱਸਤੀ ਵੀ ਆਹ ਭਾਈ ਠੰਡੇ ਵਾਲੀ ਆ, ਤੱਤੇ ਵਾਲੀ, ਚਲੋ ਉਹਦੇ 'ਚ ਉਹਨੇ ਪਾਣੀ ਭਰ ਲਿਆ। ਉਹ ਨਹਾਉਂਦੇ ਨਹਾਉਂਦੇ ਨੇ ਮੁੜ ਕੇ ਤੋਂ ਲੀੜੇ ਪਾ ਲਏ ਅਤੇ ਅਗਲੇ ਨੇ ਲੱਗਿਆ ਬੰਦ ਕਰਨ ਇੱਕ ਨੂੰ, ਅਤੇ ਫੁਆਰੇ ਨੂੰ ਵੱਜ ਗਿਆ ਹੱਥ ਉੱਤੇ, ਅੰਦਰੋਂ ਲਾਈ ਵੀ ਸੀ ਅਲਲ। ਉਹ ਜਦੋਂ ਫੁਆਰੇ ਨੂੰ ਹੱਥ ਵੱਜ ਗਿਆ ਅਤੇ ਉੱਤੋਂ ਫੁਆਰਾ ਚੱਲ ਪਿਆ। ਉਹ ਨਾ ਤਾਂ ਉਹਨੂੰ ਪਤਾ ਲੱਗੇ ਵੀ ਭਾਵੇਂ ਨਾ ਚੱਲਿਆ ਕਿੱਥੋਂ ਆ, ਨਾ ਉਹਨੂੰ ਬੰਦ ਕਰਦਾ ਪਿਆ, ਅਤੇ ਪਾਏ ਵੇ ਸੀ ਲੀੜੇ ਨਹਾ ਨੂਹ ਕੇ ਸੁੱਕੇ, ਸਿਆਲ ਦਾ ਮਹੀਨਾ ਅਤੇ ਉੱਤੋਂ ਫੁਆਰਾ ਚੱਲੇ ਅਤੇ ਅੰਦਰੋਂ ਪਾਵੇ ਰੌਲਾ, ਓਏ ਆਇਓ ਸੁੱਟ ਦਿਓ, ਮੈਂ ਤਾਂ ਭਿੱਜ ਗਿਆ, ਓਏ ਆਇਓ ਭੱਜ ਕੇ। ਹਰਦੇਵ ਗਿਆ ਭਾਈ ਭੱਜ ਕੇ। ਹਰਦੇਵ ਜਾ ਕੇ ਕਹਿੰਦਾ ਕੀ ਹੋ ਗਿਆ? ਕਹਿੰਦਾ ਯਾਰ ਪਤਾ ਨਹੀਂ ਆ ਕਿੱਥੋਂ ਚੱਲ ਪਿਆ ਯਾਰ, ਮੈਂ ਤਾਂ ਸਾਰਾ ਹੀ ਪਤੰਦਰਾ ਭਿਉਂਤਾ ਇਹਨੇ। ਉਹਨੇ ਭਾਈ ਲੀੜੇ ਫੇਰ ਲਾਹੇ, ਫਿਰ ਘਰੋਂ ਲੀੜੇ ਹੋਰ ਲੈ ਕੇ ਗਏ ਉਹਦੇ ਵਾਸਤੇ, ਫੇਰ ਜਾ ਕੇ ਉਹਨੇ ਵਿਚਾਰੇ ਨੇ ਫੇਰ ਲੀੜੇ ਪਾਏ।
ਲੀੜੇ ਪਾ ਕੇ ਅਤੇ ਇਹੋ ਜਿਹਾ ਉਦੋਂ ਜਾਣੀ ਇਹੋ ਜਿਹੇ ਬੰਦੇ ਆਪਣੇ ਹੁੰਦੇ, ਉਦੋਂ ਕਈਆਂ ਨੂੰ ਨਹੀਂ ਪਤਾ ਸੀ ਇਹਨਾਂ ਗੱਲਾਂ ਦਾ ਵੀ ਹਾਂ ਕਿੱਥੋਂ। ਹੁਣ ਤਾਂ ਹੁਣ ਸਾਰਿਆਂ ਨੂੰ ਪਤਾ ਵੀ ਚੱਲ ਫੁਆਰਾ ਇੱਥੋਂ ਚੱਲਦਾ, ਫਿਰ ਬੁੜ੍ਹਿਆਂ ਨੂੰ ਆਪਣੇ ਨੂੰ ਪੁਰਾਣਿਆਂ ਨੂੰ ਨਹੀਂ ਪਤਾ ਸੀ, ਕਈ ਵਾਰ ਨਹਾਉਂਦੇ ਨਹੁੰਦੇ ਛੱਡ ਲੈਂਦੇ ਸੀਗੇ। ਕੇਰਾਂ ਫਿਰ ਇਹਨਾਂ ਦੇ ਸੀਗੇ ਗੋਗੀ ਢਿੱਲਵਾਂ ਦੇ, ਇਹਨਾਂ ਦੇ ਵੀ ਚਿਰ ਦੀ ਗੱਲ ਹੈ, ਤਾਂ ਬਹੁਤ ਚਿਰ ਦੀ ਗੱਲ ਆ, ਇਹਨਾਂ ਦੇ ਵੀ ਅਖੰਡ ਪਾਠ ਪ੍ਰਕਾਸ਼ ਸੀ। ਅਤੇ ਆਪਣੇ ਪਿੰਡੋਂ ਮਹਿੰਦਰ ਕੇ ਜੈਲੇ ਕੇ ਰਹਿੰਦੇ ਹੁੰਦੇ ਸੀ ਢਿੱਲਵਾਂ, ਉਹ ਨਹਿਰ 'ਤੇ। ਉਹ ਭਾਈ ਉਹ ਉੱਥੇ ਧੂਫ 'ਤੇ ਬਹਿਣਾ ਸੀ ਉਹਨੇ ਅਤੇ ਉਹ ਬੁੜਾ ਵਾੜਤਾ ਨਹਾਉਣ। ਉਹਨੇ ਦੱਸਤਾ ਵੀ ਇੱਥੇ ਅੰਦਰ ਤੇਲ ਆਪਣਾ ਬਾਹਰਲਾ ਤੇਲ ਵੀ ਸਾਡਾ ਪਿਆ ਅਤੇ ਦੂਜਾ ਵੀ ਤੇਲ ਪਿਆ, ਜੇ ਲਾਉਣਾ ਹੋਇਆ ਮੂੰਹ ਮਾਂਹ ਨੂੰ ਜਾਂ ਲੱਤਾਂ ਤੋਂ ਲਾ ਲਿਓ। ਉਹ ਭਾਈ ਨਹਾ ਲਿਆ, ਨਹਾ ਕੇ ਅਤੇ ਉਹਨੇ ਆਖਿਆ ਤੇਲ ਸੀ ਪਿਆ ਸ਼ੈਂਪੂ। ਉਹਨੇ ਕੀ ਕਰਿਆ ਅਤੇ ਹੱਥ 'ਤੇ ਪਾਇਆ ਸ਼ੈਂਪੂ ਅਤੇ ਭਾਈ ਮੂੰਹ ਨੂੰ ਮਲ ਮਲ ਲਿਆ ਅਤੇ ਆਪਦੇ ਪਿੰਡੇ ਨੂੰ ਮਲ ਕੇ ਉਹਦਾ ਝੱਗੋ ਝੱਗ ਕਰੀ ਖੜ੍ਹਾ। ਅਤੇ ਭਾਈ ਉਹ ਦੇਖ ਕੇ ਕਹਿੰਦਾ, ਯਾਰ ਭੈਣੀ ਝੱਗ ਜਿਹੀ ਕਿੱਥੋਂ ਹੋ ਗਈ, ਤਿਲਕਣੇ ਜਿਹੇ ਹੱਥ, ਮੈਂ ਤਾਂ ਤੇਲ ਲਾਇਆ ਸੀ। ਉਹ ਭਾਈ ਮਾਰੇ ਬਾਜ, ਜਦੋਂ ਇੱਧਰੋਂ ਭੱਜ ਕੇ ਗੋਗੀ ਗਿਆ, ਕਹਿੰਦਾ ਕੀ ਹੋ ਗਿਆ ਬਾਬਾ? ਕਹਿੰਦਾ ਹੋਣਾ ਕੀ ਆ ਯਾਰ, ਕਹਿੰਦਾ ਤੂੰ ਕਹੇ ਤੇਲ ਲਾ ਲਈ, ਮੈਂ ਤਾਂ ਇੱਥੋਂ ਆ ਚੱਕ ਕੇ ਜੇ ਲਾ ਲਿਆ ਯਾਰ, ਪਤਾ ਨਹੀਂ ਕੀ ਆ। ਉਹ ਜਾ ਯਾਰ, ਕਹਿੰਦਾ ਬਾਬਾ ਤੂੰ ਤਾਂ ਸ਼ੈਂਪੂ ਲਾਈ ਫਿਰਦਾ। ਉਹਨੇ ਭਾਈ ਕਹਿੰਦਾ ਯਾਰ ਹੁਣ, ਕਹਿੰਦਾ ਹੁਣ ਇਹਨੂੰ ਦੁਬਾਰਾ ਫੇਰ ਧੋ ਮੂੰਹ ਨੂੰ, ਫੇਰ ਨਹਾ। ਉਹ ਵਿਚਾਰੇ ਨੇ ਲੀੜੇ ਫੇਰ ਦੁਬਾਰਾ ਲਾਹੇ ਅਤੇ ਫੇਰ ਭਾਈ ਨਹਾਉਣ ਲੱਗ ਗਿਆ, ਫੇਰ ਨਹਾ ਨੂਹ ਕੇ ਉਹਨੇ ਫੇਰ ਲਾਇਆ ਸ਼ੈਂਪੂ। ਇਹੋ ਜਿਹੀਆਂ ਗੱਲਾਂ ਹੁੰਦੀਆਂ ਸੀਗੀਆਂ ਪਹਿਲੀਆਂ ਦੇ ਵਿੱਚ। ਕੇਰਾਂ ਅਤੇ ਆਪਣੇ ਸੁਣਾਉਂਦੇ ਹੁੰਦੇ ਦਲਜੀਤ ਕਾ ਡੈਡੀ ਦਲਜੀਤ ਦਾ ਸੁਣਾਉਂਦਾ ਹੁੰਦਾ, ਕਹਿੰਦਾ ਸੀ ਭਾਈ ਖੇਤ ਲਾ ਲਿਆ ਮੋਗਲਿਲ ਦਾ ਤੜਕਾ। ਉਦੋਂ ਘਿਓ ਆਮ ਤਾਂ ਉੱਥੇ ਹੁੰਦਾ ਸੀ ਅਤੇ ਚਲੋ ਖੇਤ ਆਪਣੇ ਟਿੰਡੋ ਟਾਂਡੋ ਲਟਰ ਪਟਰ ਬੀਜੀ ਹੁੰਦੀ ਸੀ ਅਤੇ ਉੱਥੇ ਭਾਈ ਟਿੰਡੋ ਤੋੜ ਲਈ ਅਤੇ ਉਹਦਾ ਲਾ ਲਿਆ ਤੜਕਾ। ਜੋ ਘਿਓ ਨਾ ਹੈ ਤਾਂ ਮੁਗਲ ਪਾ ਲਿਆ। ਮੁਗਲ ਵੀ ਘਿਓ ਵਰਗਾ ਹੀ ਹੁੰਦਾ ਭਾਈ। ਜਦੋਂ ਮੁਗਲ 'ਤੇ ਤੜਕਾ ਲਾਇਆ ਤਾਂ ਉਹਦਾ ਹੁਣ ਹਵਾੜ ਜਿਹੀ ਮਾਰਨੀ ਹੈ, ਪਰ ਲੂਣ ਮਿਰਚਾਂ ਸੀਗੀਆਂ, ਲੱਗੇ ਤਾਂ ਦਾਲ ਜਿਹੀ ਸਵਾਦ। ਅਤੇ ਉਹ ਭਾਈ ਖਾ ਗਏ, ਖਾ ਕੇ ਅਤੇ ਹੋ ਗਏ ਦੋਨੇ ਹੀ ਢਿੱਲੇ। ਜਦੋਂ ਦੋਨੇ ਹੀ ਢਿੱਲੇ ਹੋ ਗਏ ਅਤੇ ਭਾਈ ਗੁਰਮੀਤ ਦੇ ਗਏ ਭੱਜ ਕੇ। ਇੱਕ ਪਹਿਲਾਂ ਜਾ ਵੜਿਆ, ਇੱਕ ਅੱਧਾ ਘੰਟਾ ਮਗਰੋਂ। ਜਦੋਂ ਪਹਿਲਾਂ ਵਾਲਾ ਗਿਆ ਤਾਂ ਉਹਨੂੰ ਉਲਟੀਆਂ ਲੱਗੀਆਂ। ਉਹ ਗੁਰਮੀਤ ਕਹਿੰਦਾ ਵੀ ਕੀ ਹੋ ਗਿਆ? ਕਹਿੰਦਾ ਹੋਣਾ ਕੀ ਆ ਯਾਰ, ਕਹਿੰਦਾ ਕਿ ਅਸੀਂ ਉੱਥੇ ਖੇਤ ਤੜਕਾ ਲਾਇਆ ਸੀ, ਘਿਓ ਹੈ ਨਹੀਂ ਸੀ ਤਾਂ ਮੁਗਲ ਪਾ ਲਿਆ। ਅਤੇ ਉਹ ਕਹਿੰਦਾ ਜਾ ਭੜਵੋ, ਇਹ ਤਾਂ ਤੇਲ ਹੁੰਦਾ ਮੁਗਲ, ਤੁਸੀਂ ਕਾਹ ਤੋਂ ਪਾ ਲਿਆ? ਉਹ ਕਹਿੰਦੇ ਵੀ ਘਿਓ ਹੈ ਨਹੀਂ ਸੀ, ਚੱਲ ਅਸੀਂ ਕਿਹਾ ਵੀ ਚੱਲ ਤੜਕਾ ਹੀ ਲਾਉਣਾ, ਇਹ ਵੀ ਚੀਕਣਾ ਜਿਹਾ ਹੀ ਆ ਘਿਓ ਵਰਗਾ ਹੀ, ਵੀ ਅਸੀਂ ਤਾਂ ਐਂ ਲਾ ਲਿਆ। ਉਹ ਕਹਿੰਦਾ ਜਾ ਯਾਰ, ਉਹ ਤਾਂ ਤੇਲ ਹੁੰਦਾ, ਨੁਕਸਾਨ ਕਰੂ ਤੁਹਾਡੇ। ਚੱਲ ਉਹਨੇ ਟੀਕੇ ਟੂਕੇ ਲਾਏ ਅਤੇ ਉਲਟੀਆਂ ਉਲਟੀਆਂ ਕਰਾਈਆਂ ਅਤੇ ਮਗਰੇ ਦੂਜਾ ਬੰਦਾ ਵੀ ਜਾ ਵੜਿਆ। ਉਹ ਕਹਿੰਦਾ ਤੈਨੂੰ ਕੋਈ ਕਹਿੰਦਾ ਇਹਦੇ ਵਾਲਾ ਹਾਲ ਹੀ ਮੈਨੂੰ ਹੋਇਆ ਜਿਹੜਾ ਤੂੰ ਆਹ ਟੀਕੇ ਲਾਈ ਜਾਂਦਾ ਇਹਦੇ। ਅਤੇ ਉਹਨੇ ਭਾਈ ਗੁਰਮੀਤ ਨੇ ਉਹਨੂੰ ਵੀ ਦਵਾਈ ਦਿੱਤੀ, ਦਵਾਈ ਦੇ ਕੇ ਉਹਨੂੰ ਸਮਝਾਇਆ, ਕਹਿੰਦਾ ਉਹ ਅਗਾਂਹ ਵਾਸਤੇ ਦੇਖਿਆ ਕਰੋ, ਘਰੋਂ ਤੇਲ ਲੈ ਜਾਓ ਯਾਰ, ਘਿਓ ਲੈ ਜਾਓ ਘਰੋਂ ਪਾ ਕੇ ਕਾਹੇ ਭਾਂਡੇ 'ਚ, ਹੈਂ ਮੁਗਲ ਦਾ ਅਤੇ ਘਿਓ ਦਾ ਕੋਈ ਮੇਲ ਆਪਸ ਵਿੱਚ, ਤੁਸੀਂ ਇਹ ਕੀ ਕਰਿਆ? ਜਾਣੀ ਉਦੋਂ ਇਹੋ ਜਿਹੇ ਪੱਧਰ ਬੰਦੇ ਹੁੰਦੇ ਸੀ ਵੀ ਖਨੀ ਮੁਗਲ ਦੇ ਨਾਲ ਹੀ ਤੜਕਾ ਲੱਗ ਜਾਊਗਾ।
ਖੇਤਾਂ ਦੇ ਵਿੱਚ ਆਮ ਆਪਾਂ ਚਾਹਾਂ ਚੂਹਾਂ ਬਣਾਉਂਦੇ ਹੁੰਦੇ ਸੀ, ਖੇਤ ਦਾਲਾਂ ਵੀ ਬਣਾ ਲੈਂਦੇ ਹੁੰਦੇ ਸੀ ਪਹਿਲੀਆਂ 'ਚ ਤਾਂ, ਕਿਉਂਕਿ ਉਦੋਂ ਰਹਿੰਦੇ ਹੀ ਖੇਤਾਂ 'ਚ ਹੁੰਦੇ ਸੀ ਬਾਹਲਾ। ਦੁਪਹਿਰੇ ਹਾਲੀ ਨੇ ਹਲ ਛੱਡ ਦੇਣਾ, ਦੂਜੇ ਪੱਠਿਆਂ ਵਾਲੇ ਨੇ ਰੇਹੜੀ 'ਤੇ ਪੱਠੇ ਕੁਤਰ ਕੇ, ਮਤਲਬ ਮਸ਼ੀਨਾਂ ਖੇਤ ਹੀ ਹੁੰਦੀਆਂ ਸੀ, ਇੰਜਣ 'ਤੇ ਮੋਟਰ 'ਤੇ ਪੱਠੇ ਕੁਤਰ ਕੇ ਰੇਹੜੀ 'ਚ ਸਿੱਟਣੇ ਅਤੇ ਰੋਟੀ ਖੇਤ ਜਾ ਵੜਦੀ ਹੁੰਦੀ ਸੀ। ਚੱਲ ਅਗਲਾ ਕਹਿੰਦਾ ਵੀ ਚੱਲ ਯਾਰ ਟਿੰਡੋ ਟਾਂਡੋ ਲੱਗੀ ਹੈ ਜਾਂ ਕੱਦੂ ਲੱਗੇ ਜਾਂ ਕੋਈ ਹੋਰ ਚੀਜ਼ ਲੱਗੀ ਹੈ, ਚਲੋ ਤੋੜੋ ਅਤੇ ਆਪਾਂ ਬਣਾਈਏ ਸਬਜ਼ੀ। ਉਦੋਂ ਮਤਲਬ ਸਬਜ਼ੀ ਬੰਦਾ ਖੇਤ ਬਣਾ ਕੇ ਖਾ ਲੈਂਦਾ ਸੀਗਾ ਅਤੇ ਇੱਕ ਦੂਜੇ ਨੂੰ ਬਾਜ ਵੀ ਮਾਰ ਲੈਂਦੇ, ਆ ਜਾ ਓਏ ਚਾਹ ਬਣਾਈ ਆ ਜਾ ਓਏ ਪੀ ਲਾ। ਕਈ ਕਈ ਜਣੇ ਇਕੱਠੇ ਹੋ ਕੇ ਚਾਹਾਂ ਚੂਹਾਂ ਖੇਤਾਂ ਦੇ ਵਿੱਚ ਬਹਿ ਕੇ ਪੀਣੀਆਂ। ਸਾਰੇ ਬਜ਼ੁਰਗ ਜਿੰਨੇ ਖੇਤ ਉੱਥੇ ਆਪਣੇ ਹੁੰਦੇ ਸੀ, ਸਾਂਝਾਂ ਹੁੰਦੀਆਂ ਸੀ, ਉਹ ਸਾਰੇ ਬਜ਼ੁਰਗ ਉਦੋਂ ਬੰਦੇ ਆਪਣੇ ਸਾਰੇ ਖੇਤਾਂ 'ਚ ਹੀ ਹੁੰਦੇ ਸੀ। ਜਿਵੇਂ ਸਾਡੇ ਗੁਆਂਢ ਹੁੰਦੇ ਸੀ ਆ ਕਰਤਾਰ ਕੇ, ਕੱਪੂ ਕੇ, ਸ਼ਿੰਗਾਰੇ ਕੇ, ਇਹਨਾਂ ਦਾ ਪਰਿਵਾਰ ਵੀ ਸਾਰਾ ਸਾਡੇ ਕਰਤਾਰ ਚਾਚੇ ਹੋਣੀ, ਗੁਰਨਾਮ ਚੌਧਰੀ, ਰਾਜੇ ਹੋਣੀ ਇੱਥੇ ਹੁੰਦੇ ਜਦੋਂ ਪਹਿਲਾਂ ਸਾਰੇ ਇਕੱਠੇ ਹੁੰਦੇ ਸੀ। ਅਸੀਂ ਇੱਧਰੋਂ ਸਾਰਿਆਂ ਨੂੰ, ਗੁਰਦਿਆਲ ਚਾਚਾ, ਅਮਰ, ਬਾਪੂ, ਬਿਸ਼ਨ ਤਾਇਆ, ਅਸੀਂ ਸਾਰਿਆਂ ਨੇ ਇਕੱਠੇ ਹੋਣਾ। ਇੱਧਰੋਂ ਨਾਲ ਹੀ ਸਾਡੇ ਜਵਾਲੇ ਕਾ ਆ ਖੇਤ ਸੀ, ਇਹ ਜਵਾਲੇ ਹੋਣੀ ਵੀ, ਤੋਤੇ ਹੋਣੀ ਇੱਥੇ ਹੀ ਹੁੰਦੇ ਸੀਗੇ। ਇਹਨਾਂ ਦਾ ਰਤਨ ਰਹਿੰਦਾ ਹੁੰਦਾ ਸੀਗਾ ਤੋਤੇ ਦਾ ਸਰਬੰਧੀ ਕਪੂਰਿਆਂ ਵਾਲਾ, ਉਹ ਵੀ ਇੱਥੇ, ਜਾਣੀ ਇੱਥੇ ਬਹੁਤ ਰੌਣਕ ਹੁੰਦੀ ਸੀ। ਇੱਧਰੋਂ ਸੁਖਦੀਪ ਸਰਪੰਚ ਕੇ ਹੁੰਦੇ ਸੀ, ਰਾਮ ਸੋ ਚਾਚੇ ਹੋਣੀ ਸਾਰੇ, ਇਹਨਾਂ ਦੇ ਖੇਤ ਗਹਿਮਾ ਗਹਿਮ ਹੋਣੀ, ਬੰਦੇ ਦਿਹਾੜ ਕੇ ਲੱਗੇ ਹੋਣੇ, ਟਰੈਕਟਰਾਂ ਨੇ ਪੈਲੀ ਵਾਹ ਕੇ ਹੋਣੀ। ਯਾਰ ਬੜੀ ਕਿੰਨੀ ਰੌਣਕ ਹੁੰਦੀ ਸੀ ਖੇਤਾਂ ਦੇ ਵਿੱਚ, ਬੱਲੇ ਬੱਲੇ ਬੱਲੇ। ਅਤੇ ਸਾਰਿਆਂ ਨੇ ਐਵੇਂ ਕਹੀਏ ਕੰਮ ਬਹੁਤ, ਰਾਮ ਸੋ ਚਾਚੇ ਉਹਨਾਂ ਨੇ ਬਹੁਤ ਕੰਮ ਕਰਿਆ ਯਾਰ, ਪੂਰਨ ਤਾਏ ਨੇ, ਚਾਚੇ ਨੇ ਵੀ, ਅਤੇ ਇਹਨਾਂ ਨੇ ਸਾਰਿਆਂ ਨੇ। ਅਤੇ ਮੁਖਤਿਆਰਾ ਵੀ ਬਹੁਤ ਕਰਦਾ ਹੁੰਦਾ ਸੀ ਕੰਮ ਤਾਂ ਉਹਦੀ, ਪਰ ਉਹਦੀ ਹੁਣ ਸਾਡੇ ਅਮਰ ਚਾਚੇ ਦਾ ਹਾਣੀ ਸੀ ਉਹ। ਇੱਕੋ ਹੀ ਉਹਨੂੰ ਅਮਰ ਚਾਚੇ ਨੂੰ ਕੱਢ ਲਓ ਅਤੇ ਉਹਨੂੰ ਲੁਕੋ ਲਓ, ਬਸ ਇੱਕੋ ਹੀ ਇਹਨਾਂ ਦਾ ਹਾਣ ਪ੍ਰਵਾਨ ਜਿਹਾ ਸੀ, ਇੱਕੋ ਜਿਹੀ ਸੀ ਕੱਦ ਕਾਠ ਵੀ ਇਹਨਾਂ ਦੇ, ਅਤੇ ਪੱਗ ਇਹ ਲੜ ਛੱਡ ਕੇ ਬੰਨ੍ਹਦੇ ਹੁੰਦੇ ਸੀਗੇ। ਹਾਂ, ਅਤੇ ਉਦੋਂ ਮਤਲਬ ਇਹਨਾਂ 'ਤੇ ਵੀ ਪੂਰੀ ਚੜ੍ਹਾਈ ਸੀ। ਇਸ ਤਰ੍ਹਾਂ ਇਹ ਵੀ ਪਰਿਵਾਰ ਪੂਰਾ ਐਵੇਂ ਕਰੀਏ, ਚਾਚੇ ਹੋਣੀ ਆਪਣੇ ਸ਼ਾਹਕੌਰ ਚਾਚੇ ਹੋਣੀ ਨੇ ਸਾਰਿਆਂ ਨੇ ਬਹੁਤ ਕੰਮ ਕਰਿਆ ਖੇਤ। ਨਾਲ ਪੱਠੇ ਵੀ ਕਈ ਵਾਰ ਉਦੋਂ ਜਦੋਂ ਪਹਿਲੀਆਂ 'ਚ ਹਾੜੀ ਆਪ ਵੱਢਦੇ ਹੁੰਦੇ ਸੀ ਬਜ਼ੁਰਗ, ਉਦੋਂ ਸਾਰਿਆਂ ਨੇ ਇਹਨਾਂ ਨੇ ਪੱਠੇ ਵੀ ਨਾਲ ਕਈ ਵਾਰ ਵਢਾ ਕੇ ਚੁਕਾ ਦੇਣੇ। ਅਤੇ ਕੇਰਾਂ ਇੱਥੇ ਅੱਗ ਲੱਗ ਗਈ ਸੀ ਅਟਰਾ ਸੁੱਚ ਜੀ ਤੋਂ, ਅਤੇ ਭਾਈ ਇਹਨਾਂ ਦੇ ਖੇਤ ਦੇ ਕੋਲੇ ਅਤੇ ਲਾਂਗਾ ਪਿਆ ਸੀਗਾ, ਕਣਕ ਖੜ੍ਹੀ ਸੀ। ਅਤੇ ਇਹ ਵੀ ਚਾਚੇ ਹੋਣੀ ਸਾਰੀਆਂ, ਚਾਚੇ ਹੋਣੀ ਸਾਰੀਆਂ ਜਿੰਨੀਆਂ ਬੁੜੀਆਂ ਨੂੰ ਪਤਾ ਲੱਗ ਗਿਆ ਭਾਈ ਬਾਲਟੀਆਂ ਪਾਣੀ ਦੀਆਂ ਭਰੇ ਆਉਣ। ਫਿਰ ਇੱਧਰੋਂ ਅਸੀਂ ਵੀ ਸੀ ਭੱਜ ਕੇ ਗਏ ਸਾਰੇ ਅਤੇ ਤੰਗਲੀਆਂ ਤੁੰਗਲੀਆਂ ਨਾਲ ਅੱਗ ਦੂਰ ਕਰਾਈ। ਅਤੇ ਐਂ ਜਾਣੀ ਉਦੋਂ ਨਾ ਸਾਰੇ ਖੇਤਾਂ 'ਚ ਰਹਿੰਦੇ ਕਰਕੇ ਇੱਕ ਦੂਜੇ ਨੂੰ ਪਤਾ ਹੁੰਦਾ ਸੀ। ਹੁਣ ਅੱਜ ਕੱਲ੍ਹ ਤਾਂ ਆਪਾਂ ਖੇਤ ਹੀ ਨਹੀਂ ਪਹਿਲੀ ਗੱਲ ਤਾਂ ਜਾਂਦੇ, ਜੇ ਕਿਸੇ ਦੇ ਵਾਹਣ ਨੂੰ ਕੋਈ ਚੀਜ਼ ਨੁਕਸਾਨ ਹੋ ਜੇ ਤਾਂ ਪਤਾ ਨਹੀਂ ਕਿੰਨਾ ਕੁ ਏਰੀਆ ਮੱਚ ਕੇ ਖੜੂਗਾ। ਉਦੋਂ ਤਾਂ ਬੰਦੇ ਸਾਰੇ ਹੀ ਐਟੋ ਜਿੱਡੀ ਜਾਣੀ ਖੇਤਾਂ 'ਚ ਹੁੰਦੇ ਸੀ, ਕਿਉਂਕਿ ਅਗਲਾ ਕਹਿੰਦੇ ਸੀ ਜੇ ਖੇਤ ਹੈ ਤਾਂ ਘਰ ਹੈ, ਕਿਉਂਕਿ ਖੇਤ ਦੇ ਵਿੱਚ ਫਸਲ ਹੋਣੀ, ਫਸਲਾਂ ਦੇ ਨਿਰਭਰ ਆਪਾਂ ਸਾਰੇ ਜਾਣੀ ਪਰਿਵਾਰ ਸੀ ਜਿਹੜੇ ਫਸਲਾਂ ਦੇ ਨਿਰਭਰ ਸੀਗੇ।
ਐਂ ਕਰਕੇ ਉਦੋਂ ਸਾਰੇ ਖੇਤ ਹੁੰਦੇ, ਹਾਲੀ ਨੇ ਵੀ ਹਲ ਵਾਹੁਣਾ, ਪੱਠਿਆਂ ਵਾਲੇ ਨੇ ਪੱਠੇ ਵੱਢਣੇ, ਦੂਜੇ ਬੰਦੇ ਨੇ ਆਪਦਾ ਹੋਰ ਕੰਮ ਕਰੀ ਜਾਣਾ, ਵੱਟਾਂ ਵੁੱਟਾਂ ਵੱਢੀ ਜਾਣੀਆਂ, ਯਾਨੀ ਸਾਰੇ ਬੰਦੇ ਹੀ ਕੰਮ ਕਰਦੇ ਸੀ। ਅਤੇ ਬੁੜੀਆਂ ਨੇ ਘਰੇ ਪਸ਼ੂ ਸਾਂਭਣੇ, ਰੋਟੀ ਲਾਹੁਣੀ, ਰੋਟੀ ਲੈ ਕੇ ਆਉਣੀ। ਚਾਹ ਖੇਤਾਂ 'ਚ ਹੀ ਹੁੰਦੀ ਸੀ ਆਮ ਸਾਰੇ। ਆਹ ਜੰਡ ਵਾਲੇ ਦੇ ਵਿੱਚ ਇਹਨਾਂ ਦੇ ਬੀਤੇ ਕੇ ਦਲੀਪ ਕੇ ਹੁੰਦੀਆਂ ਸੀ ਟਾਹਲੀਆਂ ਜੰਡ ਵਾਲੇ 'ਚ, ਅਤੇ ਉਹ ਉੱਥੇ ਬਹਿ ਕੇ ਸਾਰੇ ਲੋਕ ਆਪਣੇ ਟਾਹਲੀਆਂ ਦੇ ਥੱਲੇ ਇਕੱਠੇ ਹੋ ਜਾਣਾ। ਸਾਰਿਆਂ ਨੇ ਚਾਹ ਉੱਥੇ ਬਣਾਉਣੀ, ਉਨਾ ਕੁ ਥਾਂ ਜਿਹਾ ਪੱਧਰਾ ਜਿਹਾ ਕਰ ਲੈਣਾ। ਜਿੰਨੇ ਵੀ ਬੰਦੇ ਹੁੰਦੇ ਸਾਰੇ ਖੇਤਾਂ ਵਾਲੇ ਟਾਹਲੀਆਂ ਥੱਲੇ ਹੁੰਦੇ। ਟਾਹਲੀਆਂ ਬਹੁਤ ਭਾਰੀਆਂ ਸੀ ਉਹ। ਕੋਲੇ ਉੱਥੇ ਨਲਕਾ ਹੁੰਦਾ ਸੀ ਜੀਤੇ ਕੇ ਉੱਥੇ ਮੋੜ 'ਤੇ ਇਹਨਾਂ ਦੇ ਆਪ ਆਪਣੇ ਜੰਡ ਵਾਲੇ, ਉੱਥੋਂ ਪਾਣੀ ਭਰਦੇ ਸਾਰੇ। ਪਾਣੀ ਲਾਂਗਾ ਅੱਗੇ ਨੂੰ ਹਾੜੀ ਵੱਢਦੇ ਸਾਰੇ ਉੱਥੇ ਨਲਕੇ 'ਤੇ ਇਕੱਠੇ ਹੋ ਜਾਂਦੇ ਹੁੰਦੇ, ਕਈ ਵਾਰ ਤੌੜੇ ਪਾਣੀ ਦੇ ਲਿਆਉਣੇ ਭਰ ਕੇ। ਐਂ ਯਾਰ ਉਦੋਂ ਸਮੇਂ ਚੱਲ ਇੰਨੇ ਚੰਗੇ ਸੀ ਯਾਰ, ਉਹਨਾਂ ਸਮਿਆਂ ਨੂੰ ਤਾਂ ਯਾਦ ਕਰ ਕਰਕੇ ਨਾ ਅੱਜ ਜੀਅ ਐਂ ਕਰਦਾ ਵੀ ਉਹੀ ਸਮਾਂ ਕਿਤੇ ਆ ਜੇ, ਉਹੇ ਜਿਹੇ ਬਜ਼ੁਰਗ ਆ ਜਾਣ, ਭੋਲੇ ਭਾਲੇ ਜਿਹੇ ਯਾਰ, ਤੁਰਲਿਆਂ ਵਾਲੇ, ਜਾਗਰ ਚਾਚੇ ਹੋਣੀ, ਲੱਤਰ ਕੇ। ਹੁਣ ਜੰਡ ਵਾਲੇ ਦੇ ਵਿੱਚ ਜਿੰਨੀ ਰੌਣਕ ਹੁੰਦੀ ਸੀ, ਇਹ ਲੱਤਰ ਚਾਚੇ ਹੁਣਾਂ ਦੇ ਨਾਲ ਹੀ ਹੁੰਦੀ ਸੀ। ਸਾਰਿਆਂ ਨੇ, ਇਹਨਾਂ ਨੇ ਵੀ ਹਰੇਕ ਦੇ ਖੇਤ, ਕਿਉਂਕਿ ਇਹ ਬੰਦੇ ਇੰਨੇ ਪੱਧਰ ਸੀ, ਜਿਹੋ ਜਿਹਾ ਆਪਦੇ ਖੇਤ ਕੰਮ ਕਰਦੇ ਉਹੋ ਜਿਹਾ ਹੀ ਦੂਜੇ ਦੇ ਕਰਦੇ ਸੀ। ਪਾਣੀ ਨੂੰ ਤਾਂ ਇਹ ਇੰਨਾ ਲੱਤਰ ਚਾਚਾ ਕਾਇਮ ਸੀ ਨਾ, ਜੋ ਮੋਘਾ ਆਉਂਦਾ ਹੁੰਦਾ ਸੀ, ਕਹਿਣਾ ਵੱਡਾ ਪਾਣੀ, ਬਾਹਲਾ ਪਾਣੀ, ਹਰੇਕ ਦੇ ਪਾਣੀ ਦਾ ਨੱਕੇ ਮਾਰਨਾ, ਆਪ ਲੱਗ ਜਾਣਾ ਨਾਲ ਜਾ ਕੇ। ਬੱਲੇ ਬੱਲੇ ਰੌਣਕ। ਮੇਲੀ ਨੇ ਹੋਣਾ ਅਤੇ ਮੱਝਾਂ ਚਾਰਦੇ ਨੇ ਹੋਣਾ, ਇਹਨਾਂ ਨੇ ਗਾਲਾਂ ਕੱਢਣੀਆਂ, ਉਹ ਸਹੁਰੇ ਦਿਆ ਕਿਸੇ ਦਾ ਆਹ ਤਾਂ ਨਹੀਂ ਲਾਹ ਲਿਆ ਕਿਸੇ ਦਾ, ਉਹ ਤਾਂ ਨਹੀਂ ਕਰੇ, ਇਹੋ ਜਿਹੀਆਂ ਗੱਲਾਂ ਕਰੀ ਜਾਣੀਆਂ, ਹਸਾਈ ਜਾਣਾ, ਹੱਸੀ ਜਾਣਾ, ਜਾਣੀ ਬਹੁਤ ਯਾਰ ਸਮੇਂ ਬਾਹਲੇ ਚੰਗੇ ਸੀਗੇ। ਗੇਲ ਚਾਚੇ ਹੋਣੀ, ਕੋਠਿਆਂ ਵਾਲੇ, ਕਾਲੂ ਹੋਣੀ, ਇੰਦਰ ਬਾਬਾ, ਮੰਦਰ, ਵੱਡਾ ਲੰਬੜਦਾਰ, ਸਾਰੇ ਇਹ ਆਪਣੇ ਇੱਧਰ ਉਰੇ ਹੁੰਦੇ ਸੀਗੇ, ਦੂਜਿਆਂ ਦੇ ਆਪਣੇ ਦੇ ਬਚਨਾ, ਕੈਲੋ ਬੁੜਾ, ਹਾਂ ਬਚਨੇ ਕਿ ਇਹ ਲੱਗੇ ਦੋਨੇ ਆਪਣੇ ਹੁੰਦੇ ਸੀਗੇ ਮੁੰਡੇ, ਕਾਕਾ ਅਤੇ ਦੂਜਾ ਆਪਣਾ ਦੋਨੇ ਭਰਾ, ਇਹ ਵੀ ਖੇਤੀ ਕਰਦੇ ਹੁੰਦੇ ਸੀਗੇ ਸਾਰੇ। ਇੰਟਰ ਟਰੈਕਟਰਾਂ ਵਾਲੇ, ਗੁੜਿਆਂ ਵਾਲਿਆਂ ਦੇ, ਗੱਜਣ ਹੁਣੀ, ਚਾਰੇ ਪੰਜੇ ਭਰਾ, ਯਾਨੀ ਕਿੰਨੀਆਂ ਰੌਣਕਾਂ ਯਾਰ ਸਾਰਿਆਂ ਖੇਤਾਂ 'ਚ ਬਾਈ। ਪੰਜ ਪੰਜ ਛੇ ਛੇ ਤਾਂ ਬੰਦੇ ਆਮ ਘਰਾਂ 'ਚ ਸੀਗੇ। ਸਾਰਿਆਂ ਦੀਆਂ ਪੈਲੀਆਂ ਸਾਡੀਆਂ ਵੀ ਜੰਡ ਵਾਲੇ, ਇੱਧਰ ਭਾਈ ਵਾਲੇ, ਜਾਣੀ ਇਸ ਤਰ੍ਹਾਂ ਸਾਰਿਆਂ ਦੀਆਂ ਪੈਲੀਆਂ ਐਂ ਹੁੰਦੀਆਂ ਸੀ। ਇੱਕ ਦੂਜੇ ਨੂੰ ਮਿਲਦੇ ਸੀ ਬਾਈ ਭੱਜ ਭੱਜ ਕੇ ਲੋਕ, ਬਹੁਤ ਪਿਆਰ ਸੀ ਆਪਸ ਵਿੱਚ। ਇਹੋ ਜਿਹਾ ਪਿਆਰ ਬਣਨਾ ਤਾਂ ਬਹੁਤ ਮੁਸ਼ਕਲ ਆ ਬਾਈ। ਉਹੋ ਜਿਹੀਆਂ ਗੱਲਾਂ ਤਾਂ ਜਿਹੜੀਆਂ ਆਉਣੀਆਂ ਨਾ ਅੱਜ ਸਮੇਂ ਦੇ ਹਿਸਾਬ ਨਾਲ, ਉਹ ਗੱਲਾਂ ਨਹੀਂ ਬਣਨੀਆਂ। ਹੁਣ ਤਾਂ ਯਾਰ ਜੇ ਚਾਰ ਬਹਿੰਦੇ ਵੀ ਤਾਂ ਬਾਈ ਵੋਟਾਂ ਦੀਆਂ ਗੱਲਾਂ ਜਾਂ ਕੋਈ ਆਪਦੀਆਂ ਹੋਰ ਇਹੋ ਜਿਹੀਆਂ ਘਰੇਲੂ ਜਿਹੀਆਂ ਗੱਲਾਂ ਕਰਕੇ ਲੜ ਪੈਂਦੇ ਆ, ਜਿੱਦ ਪੈਂਦੇ ਆ। ਉਦੋਂ ਨਹੀਂ ਸੀ ਯਾਰ ਇਹ ਕੰਮ। ਉਦੋਂ ਸੀ ਵੋਟਾਂ ਉਦੋਂ ਵੀ ਆਉਂਦੀਆਂ ਸੀ, ਪਰ ਇੰਨੀਆਂ ਨਹੀਂ ਸੀ ਆਉਂਦੀਆਂ ਜਿਵੇਂ ਹੁਣ ਆਉਂਦੀਆਂ ਯਾਰ। ਉਦੋਂ ਨਾ ਬਜ਼ੁਰਗ ਐਂ ਬਾਈ ਜਿੱਦਦੇ ਸੀ, ਕੋਈ ਕਿੱਧਰ ਪਾਈ ਜਾਵੇ, ਕਿੱਧਰ ਕੋਈ ਨਾ ਪਾਈ ਜਾਵੇ, ਕੋਈ ਕਿਸੇ ਨਾਲ ਤਾਲੁਕ ਨਹੀਂ ਸੀ ਹੁੰਦਾ ਵੋਟ ਦਾ। ਅਤੇ ਉਸੇ ਤਰ੍ਹਾਂ ਹੀ ਵਰਤਦੇ ਰਹਿਣਾ ਘਰੇ। ਬੁੜੀਆਂ ਨੇ ਚਾਰ ਚਾਰ ਪੰਜ ਪੰਜ ਇਕੱਠੀਆਂ ਹੋ ਕੇ ਇੱਕ ਦੂਜੀ ਦੇ ਘਰੇ ਪਤਾ ਲੈਣ ਜਾਣਾ, ਘੰਟਾ ਘੰਟਾ ਦੋ ਦੋ ਘੰਟੇ ਬੈਠੇ ਰਹਿਣਾ, ਰੌਣਕ ਲੱਗੀ ਰਹਿਣੀ। ਐਂ ਆਉਣਾ ਜਦੋਂ ਖੇਤੋਂ ਕੋਈ ਸਮਾਨ ਚੱਕਣ ਆਉਣਾ, ਪੰਜ ਚਾਰ ਬੁੜੀਆਂ ਘਰੇ ਬੈਠੀਆਂ ਹੀ ਹੁੰਦੀਆਂ ਸੀ। ਹੁਣ ਜੰਡ ਵਾਲੋਂ ਜਿਹੜੀਆਂ ਬੁੜੀਆਂ ਆਉਂਦੀਆਂ ਸੀ, ਕਈ ਵਾਰ ਉਹਨਾਂ ਨੂੰ ਛੱਡ ਕੇ ਵੀ ਆਉਣਾ, ਵਿਚਾਰੀਆਂ ਤੁਰ ਕੇ ਆਉਂਦੀਆਂ ਸੀ। ਕਿਸੇ ਦੇ ਮਰਗ ਹੋ ਗਈ, ਕਿਸੇ ਦੇ ਠਰਕ ਹੋਈ ਜਾਂ ਕਿਤੇ ਲਾਂਭੋ ਲੂੰਭੋ ਆਉਣਾ, ਉਹ ਵੀ ਉਹਨਾਂ ਨੇ ਤੁਰ ਕੇ ਜਾਣਾ, ਤੁਰ ਕੇ ਆਉਣਾ।
ਉਦੋਂ ਐਂ ਰੌਣਕਾਂ ਹੁੰਦੀਆਂ ਸੀ ਬਾਈ ਰਾਹਾਂ ਦੇ ਵਿੱਚ, ਕੋਈ ਕਿਸੇ ਨੂੰ ਐਂ ਪੰਜ ਨਾ ਤਿੰਨ ਕੋਈ ਐਂ ਨਹੀਂ ਸੀ ਕਹਿ ਸਕਦਾ ਵੀ ਯਾਰ ਬੰਦਾ ਬੋਲਿਆ ਕਿਸੇ ਨੂੰ ਨਾ, ਬਾਹਲਾ ਪਿਆਰ ਹੁੰਦਾ ਸੀ ਯਾਰ। ਛੱਡ ਕੇ ਆਉਣਾ ਬੁੜੀਆਂ ਨੂੰ ਕਈ ਵਾਰ ਜਾ ਕੇ ਦੇਖ ਲਾ, ਇੱਥੋਂ ਜਾਣਾ ਹਨੇਰਾ ਜੇ ਹੋ ਜਾਣਾ ਅਤੇ ਜੰਡ ਵਾਲੇ ਬੰਦਿਆਂ ਨੇ ਛੱਡ ਕੇ ਆਉਣਾ ਬੁੜੀਆਂ ਨੂੰ। ਸੀਗਾ ਕੋਈ ਅੱਜ ਕੱਲ੍ਹ ਦਾ ਕੋਈ ਜ਼ਮਾਨਾ ਹੈ ਇਹੋ ਜਿਹਾ ਵੀ ਜਿਹੜਾ ਕੋਈ ਬੰਦਾ ਅੱਜ ਇਹੋ ਜਿਹੀ ਗੱਲ ਕਰੂਗਾ? ਜੇ ਹੋਊਗਾ ਤਾਂ ਯਾਰ ਆਪਾਂ ਤਾਂ ਕਹਿੰਦੇ ਸਤਯੁਗੀ ਜੀਵ ਆ ਉਹ, ਜਿਹੜਾ ਬੰਦਾ ਨੇ ਹਾਂ ਵੀ ਮਤਲਬ ਕਿਸੇ ਪਾਸੇ ਆਪਾਂ ਤਾਂ ਕਹਿੰਦੇ ਜਿਹੜੀ ਨਿਗਾਹ ਇਹਨੂੰ ਵੀ ਸਹੀ ਰੱਖਣਾ ਚਾਹੀਦਾ, ਕੰਨਾਂ ਨੂੰ ਵੀ ਸਹੀ ਰੱਖਣਾ ਚਾਹੀਦਾ, ਅੱਖਾਂ ਨੂੰ ਵੀ ਠੀਕ ਰੱਖਣਾ ਚਾਹੀਦਾ, ਅਤੇ ਫੇਰ ਹੀ ਸਾਰਾ ਮਤਲਬ ਸਰੀਰ ਸੁੱਚਾ ਹੁੰਦਾ ਆਪਣਾ। ਜੇ ਆਪਾਂ ਕਹੀਏ ਵੀ ਉੱਦਾਂ ਨਾ ਅਸੀਂ ਤਾਂ ਕੁਛ ਨਹੀਂ ਕਰਦੇ, ਕੁਛ ਨਹੀਂ ਕਰਦੇ, ਕਈ ਵਾਰ ਬੰਦਾ ਅੱਖਾਂ ਨਾਲ ਕੀ ਸੋਚ ਜਾਂਦਾ, ਕੰਨਾਂ ਨਾਲ ਕੀ ਸੁਣ ਜਾਂਦਾ, ਮੂੰਹ ਨਾਲ ਕੀ ਬੋਲ ਜਾਂਦਾ, ਇਹਨਾਂ 'ਤੇ ਵੀ ਕੰਟਰੋਲ ਰੱਖਣਾ ਜ਼ਰੂਰੀ ਆ। ਇਹ ਕਰਕੇ ਬਹੁਤ ਪੁਰਾਣੇ ਜ਼ਮਾਨੇ ਦੀਆਂ ਜੇ ਗੱਲਾਂ ਅੱਜ ਵੀ ਕਰੀਏ ਤਾਂ ਮੁੱਕਣੀਆਂ ਹੀ ਨਹੀਂ, ਇਹ ਤਾਂ ਜਿੰਨੀਆਂ ਮਰਜ਼ੀ ਕਰੀ ਚੱਲੀਏ, ਵਿੱਚੇ ਹਾਸੇ ਵਾਲੀਆਂ, ਵਿੱਚੇ ਹੋਰ। ਸਾਡੇ ਅੱਜ ਵੀ ਜਾਮਣਾਂ ਖੇਤਾਂ ਦੇ ਵਿੱਚ ਖੜ੍ਹੀਆਂ, ਸਾਡੇ ਖੇਤ ਵੀ ਜਾਮਣ ਖੜ੍ਹੀ ਆ, ਕਰਤਾਰ ਚਾਚੇ ਕੇ ਖੇਤ ਵੀ ਖੜ੍ਹੀ ਆ, ਅਤੇ ਇੱਧਰ ਆਪਣੀ ਜਿਹੜਾ ਹੁਣ ਸੋਨੀ ਕੋਲੇ ਖੇਤ ਆ, ਇੰਦਰਜੀਤ ਕੋਲੇ ਮੋਟਰ ਸਾਡੇ ਨਾਲ ਹੀ ਜਵਾਲੇ ਵਾਲੀ, ਇੱਥੇ ਵੀ ਹਲੇ ਜਾਮਣ ਖੜ੍ਹੀ ਆ ਉਵੇਂ, ਜਿਹੜਾ ਮੱਲੇ ਵਾਲਾ ਬਾਬਾ ਲੈ ਕੇ ਆਉਂਦਾ ਸੀ ਜਾਮਣਾਂ, ਅਤੇ ਸਾਰਿਆਂ ਦੇ ਖੇਤ ਉਹਨੇ ਜਾਣਾ, ਕਦੋਂ ਗਾਲਾਂ ਕੱਢੀ ਜਾਣੀਆਂ, ਉਹ ਫਲਾਨਾ ਗਾਲ ਬਹੁਤ ਕੱਢਦਾ ਹੁੰਦਾ ਸੀ ਉਹ, ਸਾਰਿਆਂ ਨੂੰ ਉਹਨੂੰ ਛੇੜੀ ਜਾਣਾ, ਉਹਦੀਆਂ ਜਾਮਣਾਂ ਚੱਕ ਲੈਣੀਆਂ, ਉਹਨੇ ਗਾਲਾਂ ਕੱਢੀ ਜਾਣੀਆਂ। ਅਤੇ ਇਸ ਤਰ੍ਹਾਂ ਦਾ ਜਾਣੀ ਸਮਾਂ ਯਾਰ ਚੰਗਾ ਸੀ ਉਦੋਂ। ਅਤੇ ਇਹਨਾਂ ਦੇ ਖੇਤ ਵੀ ਜਾਮਣਾਂ ਹਲੇ ਹੈਗੀਆਂ ਦੂਜਿਆਂ ਦੇ, ਆਪਣਿਆਂ ਦੇ ਸਰਪੰਚ ਕੇ ਖੇਤ ਵੀ, ਇੱਥੋਂ ਦੀ ਵੀ ਆਉਂਦਾ ਹੁੰਦਾ ਸੀ ਵਿੱਚ ਦੀ ਗੇਜੀ ਕੇ ਖੇਤੋਂ ਹੋ ਕੇ ਉਹਨੇ ਇੱਧਰ ਆ ਜਾਣਾ, ਇੱਥੋਂ ਦੀ ਇਹਨਾਂ ਰਾਮ ਸਿੰਘ ਚਾਚੇ ਨੂੰ ਪਤਾ ਹੁੰਦਾ ਸੀ ਵੀ ਭੀਮ ਉਹਨਾਂ ਦਾ ਮਾਮਾ ਹੈ। ਜਾਣੀ ਐਂ ਜਾਣੀ ਸਾਰਿਆਂ ਦਾ ਇੱਕ ਦੂਜੇ ਨਾਲ ਯਾਰ ਪਿਆਰ ਸੀ। ਜੇ ਕੋਈ ਰਿਸ਼ਤੇਦਾਰ ਕਿਸੇ ਦਾ ਆ ਵੀ ਗਿਆ ਤਾਂ ਉਹ ਆਪ ਦਾ ਰਿਸ਼ਤੇਦਾਰ ਹੀ ਬੰਦਾ ਸਮਝਦਾ ਹੁੰਦਾ ਸੀ ਵੀ ਇਹ ਸਾਡਾ ਹੀ ਰਿਸ਼ਤੇਦਾਰ ਆ। ਅਤੇ ਕਿਸੇ ਦੇ ਸਰਬੰਧੀ ਨੇ ਆ ਜਾਣਾ, ਉਹਨੂੰ ਨਾਲ ਲਈ ਫਿਰਨਾ, ਦੋ ਦੋ ਚੌਂ ਜਣੇ ਪ੍ਰਾਹੁਣਾ ਕਿਸੇ ਦਾ ਆ ਜਾਣਾ, ਉਹਨਾਂ ਨੇ ਕਈ ਕਈ ਦਿਨ ਰੱਖ ਲੈਣਾ ਹੈ। ਮਤਲਬ ਬਾਹਲਾ ਪਿਆਰ ਸੀ ਲੋਕਾਂ ਦਾ ਆਪਸ ਵਿੱਚ। ਹੁਣ ਤਾਂ ਯਾਰ ਘਰੋਂ ਹੀ ਨਹੀਂ ਕੋਈ ਨਿਕਲਦਾ, ਪਹਿਲੀ ਗੱਲ ਤਾਂ ਮੋਬਾਈਲਾਂ 'ਤੇ ਬੈਠੇ ਆ, ਅੰਦਰ ਦੇਖੀ ਜਾਂਦੇ ਆ, ਕੋਈ ਨਾ ਸੱਥ 'ਚ ਹੈ, ਨਾ ਕੋਈ ਬਾਹਰ ਤੁਰਦਾ ਫਿਰਦਾ, ਕੀ ਕਹਿਣਾ ਅਣਸਰਦੇ ਦੀਆਂ ਗੱਲਾਂ ਇਹ। ਬਹੁਤ ਸਮਾਂ ਹੁਣ ਤਾਂ ਪਤਾ ਨਹੀਂ ਇੱਦੂ ਅਗਾਂਹ ਅੱਗੇ ਕੀ ਮਹਾਰਾਜ ਭਲੀ ਕਰੇ ਪਰਮਾਤਮਾ, ਪਤਾ ਨਹੀਂ ਅੱਗੇ ਇੱਦੂ ਅਗਾਂਹ ਕੀ ਆਊਗਾ ਕੀ ਨਹੀਂ, ਹੋਰ ਸਮਾਂ ਨਾਜ਼ੁਕ ਹੁੰਦਾ ਜਾ ਰਿਹਾ।